ਕੌਰ।
ਕਿਹੜੀ ਜਗ੍ਹਾ ਤੋਂ?
ਜ਼ਿਲ੍ਹਾ ਤਰਨਤਾਰਨ।
ਅ, ਕੀ ਕਹਿਣਾ ਚਾਹੋਗੇ, ਤੁਹਾਡੀਆਂ ਮੰਗਾਂ ਨੂੰ ਲੈ ਕੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਹਾਂਜੀ, ਅਸੀਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਜਲਦ ਤੋਂ ਜਲਦ ਮੰਨੀਆਂ ਜਾਣ, ਤਾਂ ਜੋ ਅਸੀਂ ਵੀ ਅਧਿਆਪਕ ਹਾਂ। ਤੁਸੀਂ ਦੇਖਿਆ ਹੀ ਆ ਕਿਵੇਂ ਅਸੀਂ ਅ, ਇਸਤਰੀ ਵਰਗ ਵੇਖੋ ਕਿੰਨਾ ਇਕੱਠਾ ਹੋਇਆ ਹੋਇਆ। ਸਾਡੇ ਲਈ ਘਰਾਂ ਦੇ ਖਰਚੇ ਜਿਹੜੇ ਆ ਉਹ ਪੂਰੇ ਕਰਨੇ ਬਹੁਤ ਔਖੇ ਹੋ ਰਹੇ। ਨਾ ਮਾਤਰ ਤਨਖਾਹਾਂ ਸਾਨੂੰ ਦਿੱਤੀਆਂ ਜਾ ਰਹੀਆਂ। ਇੱਕ ਲੰਬੇ ਅਰਸੇ ਤੋਂ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਅਸੀਂ ਇਹਨਾਂ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਹਾਂ, ਪਰ ਅਜੇ ਤੱਕ ਸਾਨੂੰ ਕੋਈ ਵੀ ਸਹੀ ਤਰੀਕੇ ਦੇ ਨਾਲ ਤਨਖਾਹ ਦਾ ਅ, ਜੋ ਕੇਡਰ ਆ ਉਹ ਨਹੀਂ ਮਿਲ ਸਕਦਾ।
ਮੈਮ, ਧੱਕਾ ਮੁੱਕੀ ਹੋ ਕੇ ਹਟਿਆ ਹੁਣੀ ਹੁਣੀ ਪੁਲਿਸ ਦੀ। ਪ- ਮੁੱਖ ਮੰਤਰੀ ਨੇ ਤਾਂ ਕਿਹਾ ਸੀ ਕਿ ਧੀਆਂ ਭੈਣਾਂ ਨਾਲ ਧੱਕਾ ਮੁੱਕੀ ਹੋਈ, ਰੋਲ ਨਹੀਂ ਦਿੱਤਾ ਜਾਵੇਗਾ।
ਹਾਂਜੀ, ਪਰ ਇਹ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਸਾਰਾ ਕੁਝ ਦੇਖਿਆ ਹੀ ਆ ਪ੍ਰਸ਼ਾਸਨ ਕੀ ਕਰ ਰਿਹਾ।
ਬਸ।
ਕੀ ਨਾਮ ਹੈ ਸਰ ਆਪਣਾ?
ਸਤਨਾਮ ਸਿੰਘ ਜੀ, ਅ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤੋਂ।
ਸਰ, ਅੱਜ ਮੁੱਖ ਮੰਤਰੀ ਦੀ ਕੋਠੀ ਘੇਰਿਆ, ਕੀ ਕਰਨਾ?
ਕਾਰਨ ਹੈ ਸਾਡਾ ਜਿਹੜੇ ਏਡਡ ਸਕੂਲ ਦੇ ਵਿੱਚ ਜਿਹੜੇ ਅਨਏਡਡ ਸਟਾਫ ਕੰਮ ਕਰਦੇ ਆ, ਉਸ ਤੋਂ ਮੈਂਬਰ ਹਾਂ ਮੈਂ, ਔਰ ਸਾਡੀਆਂ ਕਾਫੀ ਲੰਬੇ ਸਮੇਂ ਤੋਂ ਇਹ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਚੱਲ ਰਹੀ ਹੈ ਵੀ ਅਨਏਡਡ ਸਟਾਫ ਨੂੰ ਪੱਕਾ ਕੀਤਾ ਜਾਵੇ, ਪਰ ਸਰਕਾਰ ਆ ਜਿਹੜੀ ਅ, ਜਿਵੇਂ ਕਹਿੰਦੇ ਹੁੰਦੇ ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕੋਈ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਸਾਡੀਆਂ ਵੱਲ। ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਹੈਗੀਆਂ ਮੁੱਖ ਮ- ਅ, ਸਿੱਖਿਆ ਮੰਤਰੀ ਨਾਲ ਵੀ ਔਰ ਸਬ ਕਮੇਟੀ ਨਾਲ ਵੀ, ਤੇ ਵਾਅਦੇ ਵੀ ਕੀਤੇ ਸੀ ਸਾਨੂੰ ਭਗਵੰਤ ਮਾਨ ਜੀ ਨੇ, ਤੇ ਉਹ ਵਾਅਦਿਆਂ ਤੋਂ ਭੱਜਦੀ ਨਜ਼ਰ ਆ ਰਹੀ ਹੈ ਸਰਕਾਰ।
ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਹੋ?
ਸਾਡੀ ਵੈਸੇ ਯੂਨੀਅਨ ਦੋ ਹਜ਼ਾਰ ਬਾਰਾਂ ਤੋਂ ਆ ਜੀ, ਪਰ ਇਸ ਐਮਪੀ ਜਦੋਂ ਹੁੰਦੇ ਸੀ ਨਾ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ ਲਿਆਉਣ ਤੋਂ ਪਹਿਲਾਂ, ਉਦੋਂ ਐਮਪੀ ਦੌਰਾਨ ਇਹਨਾਂ ਨੂੰ ਅਸੀਂ ਮਿਲੇ ਸੀ ਔਰ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ, ਜਦੋਂ ਮੈਂ ਸਰਕਾਰ ਦੇ ਵਿੱਚ ਆ ਗਿਆ ਤਾਂ ਪਹਿਲ ਦੇ ਆਧਾਰ 'ਤੇ ਤੁਹਾਡੀਆਂ ਮੰਗਾਂ ਪੂਰੀਆਂ ਕਰੂੰਗਾ। ਔਰ ਸਾਡਾ ਮੈਨੂੰ ਲੱਗਦਾ ਜਿੰਨੀ ਸਪੋਰਟ ਅਨਏਡਡ ਸਟਾਫ ਨੇ ਏਡਡ ਸਕੂਲਾਂ ਦੇ ਨੇ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਸਰਕਾਰ ਲਿਆਉਣ 'ਚ, ਹੋਰ ਕਿਸੇ ਨੇ ਕੀਤੀ। ਹੁਣ ਸਾਨੂੰ ਉਮੀਦ ਸੀ ਵੀ ਪਿਛਲੀਆਂ ਸਰਕਾਰਾਂ ਨੇ ਨਹੀਂ ਸੁਣੀ ਤੇ ਇਹ ਸਰਕਾਰ ਸਾਡੀ ਮੰਗ ਜ਼ਰੂਰ ਪੂਰੀ ਕਰੂਗੀ।
ਮੁੱਖ ਮੰਤਰੀ ਨੇ ਤਾਂ ਕਿਹਾ ਕਿ ਬਿਆਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦਿੱਤੀਆਂ।
ਸਭ ਝੂਠੇ ਵਾਅਦੇ ਆ ਜੀ। ਅ, ਜਿਹੜਾ ਕੀਤਾ ਇਹਨਾਂ ਨੇ ਤਨਖਾਹ ਵਾਧੇ ਨੂੰ ਪੱਕੇ ਕਰਨ ਦਾ ਜਿਹੜਾ ਗੁੰਮਰਾਹ ਕਰਕੇ ਲੋਕਾਂ ਨੂੰ ਪੋਸਟਰ ਲਾਏ ਰਹੇ ਆ, ਬਸ ਇਕੱਲੀ ਪੋਸਟਰਾਂ ਵਾਲੀ ਸਰਕਾਰ ਬਣ ਕੇ ਰਹਿ ਗਈ ਹੈ ਜੀ ਹੁਣ।
ਬਸ। ਕੀ ਨਾਮ ਆ ਜੀ?
ਸਰਦਾਰ ਨਿਰਭੈ ਸਿੰਘ ਜਹਾਂਗੀਰ, ਅਨਏਡਡ ਫਰੰਟ ਪੰਜਾਬ ਸੂਬਾ ਪ੍ਰਧਾਨ।
ਕੀ ਕੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਘਿਰਾਓ ਕਰਨ ਆ ਰਹੇ ਹੋ?
ਸਰ, ਅਨਏਡਡ ਸਟਾਫ ਦੇ ਫਰੰਟ ਪੰਜਾਬ ਦੀ ਮੰਗ ਹੀ ਇੱਕ ਆ ਵੀ ਜੋ ਸਾਡਾ ਸਟਾਫ ਏਡਡ ਸਕੂਲਾਂ 'ਚ ਪੜ੍ਹਾ ਰਿਹਾ, ਉਹਨਾਂ ਨੂੰ ਉਸੇ ਮਤਲਬ ਪੋਸਟ ਤੇ ਪੱਕਾ ਕੀਤਾ ਜਾਵੇ ਤੇ ਉਹਨਾਂ ਦੀਆਂ ਜਿਹੜੀਆਂ ਰ- ਤਨਖਾਹਾਂ ਨੇ ਉਹ ਵਧਾਈਆਂ ਜਾਣ।
ਕੀ ਲੱਗਦਾ ਜੇ ਜੋ ਤੁਹਾਡੇ ਨਾਲ ਪ੍ਰਸ਼ਾਸਨ ਨਾਲ ਹੱਥੋਂ ਪਾਈ ਹੋਈ?
ਪ੍ਰਸ਼ਾਸਨ ਨਾਲ ਇਹ ਆ ਵੀ ਜੇ ਹੁਣ ਅਸੀਂ ਐਡੀ ਉਰ ਲੜਨ ਆਏ ਆ, ਠੀਕ ਆ, ਸਾਡਾ ਪ੍ਰਸ਼ਾਸਨ ਸੁਣੂਗਾ ਨਹੀਂ ਤਾਂ ਅਸੀਂ ਹੋਰ ਕੀ ਕਰਾਂਗੇ?
ਇੱਥੇ ਅਸੀਂ ਬੈਠ ਕੇ ਮੁੜ ਦੇਣੇ ਆ, ਸੁਣਦਾ ਕੋਈ ਹੈ ਨਹੀਂ। ਤੇ ਆ ਇਹ ਤਾਂ ਕੇਡਰ ਨੂੰ ਆਖਰ ਨੂੰ ਸਾਨੂੰ ਅੱਕੇ ਹੋ ਕੇ, ਅੱਕ ਕੇ ਸਾਨੂੰ ਇਹ ਮਨ ਕਦਮ ਚੁੱਕਣੇ ਪੈਂਦੇ ਨੇ। ਜੇ ਮੌਨ ਨਾਲ ਮਤਲਬ ਸੀਐਮ ਸਾਨੂੰ ਮੀਟਿੰਗ ਦੇ ਦੇ ਤੇ ਅਸੀਂ ਮੌਨ ਨਾਲ ਮੁੜ ਜਾਈਏ। ਸੀਐਮ ਨੇ ਤਾਂ ਹਾਲੇ ਤੱਕ ਮੀਟਿੰਗ ਹੀ ਨਹੀਂ ਦਿੱਤੀ ਸਾਨੂੰ। ਪਹਿਲਾਂ ਤਾਂ ਕਹਿ
ਤੁਹਾਡੇ ਇਸ ਧਰਨੇ ਤੇ ਤੁਹਾਡੇ ਇਸ ਧਰਨੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮਿਲਿਆ ਕਿ?
ਮਿਲਿਆ ਹੀ, ਹਾਲੇ ਗੱਲਬਾਤ ਚੱਲ ਰਹੀ ਆ ਤੇ ਬਾਕੀ ਇਹਨਾਂ ਨੇ ਕਰਨਾ ਤਾਂ ਕੁਛ ਨਹੀਂ, ਇਹ ਤਾਂ ਵੈਸੇ ਲੋਲੀਪੌਪ ਹੀ ਦਿੰਦੇ ਉਹਨਾਂ ਨੇ।
ਅੱਜ ਦਾ ਧਰਨਾ ਕਦੋਂ ਜਾਰੀ ਰਹੂਗਾ?
ਬਾਕੀ ਬਸ ਜਦੋਂ ਤੱਕ ਸਾਡੀਆਂ ਮੰਗਾਂ ਮਤਲਬ ਮੰਨੀਆਂ ਨਹੀਂ ਜਾਣਗੀਆਂ ਤਾਂ ਅਸੀਂ ਵਾਰ-ਵਾਰ ਇੱਥੇ ਧਰਨੇ ਦਿੰਦੇ ਰਹਾਂਗੇ।
ਕੋਈ ਗੱਲ ਨਹੀਂ,
ਸਰਕਾਰ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਡਰਦੇ ਨਹੀਂ ਤੇਰੀ ਕੁਰਸੀ ਤੋਂ, ਉੱਕੀ ਪੁੱਕੀ ਚੱਕ ਦਿਆਂਗੇ, ਉੱਕੀ ਪੁੱਕੀ ਚੱਕ ਦਿਆਂਗੇ। ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਪੰਜਾਬ ਸਰਕਾਰ ਮੁਰਦਾਬਾਦ। ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਧਰ ਗੱਲ ਸੁਣੋ।
ਚੁਟਕਲੇ ਸੁਣਾਉਣ ਵਾਲਾ ਮੁੱਖ ਮੰਤਰੀ ਹਾਏ, ਪੰਜਾਬ ਸਰਕਾਰ ਹਾਏ ਹਾਏ, ਚੋਰ ਦੇ ਪਿੱਛੋਂ ਹਾਏ ਹਾਏ।
ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਚੁਟਕਲੇ ਸੁਣਾਉਣ ਵਾਲੇ ਮੁੱਖ ਮੰਤਰੀ ਮੁਰਦਾਬਾਦ, ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਚੋਰ ਦੇ ਕੁੱਤਾ ਹਾਏ ਹਾਏ, ਡਰਦੇ ਨਹੀਂ ਤੇਰੀ ਕੁਰਸੀ ਤੋਂ, ਡਰਦੇ ਨਹੀਂ ਤੇਰੀ ਕੁਰਸੀ ਤੋਂ, ਇੱਕੀ ਤੁੱਕੀ ਚੱਕ ਦਿਆਂਗੇ, ਇੱਕੀ ਤੁੱਕੀ ਚੱਕ ਦਿਆਂਗੇ। ਝੂਠੇ ਲਾਰੇ ਲਾਉਣ ਵਾਲੀ ਸਰਕਾਰ ਹਾਏ ਹਾਏ, ਚੋਰ ਦੇ ਕੁੱਤਾ।